ਇੱਕ ਪਾਸੇ ਤਾਂ ਸੂਬਾ ਸਰਕਾਰ ਦੇ ਵੱਲੋਂ ਰੋਜ਼ਗਾਰ ਦੀ ਗੱਲ ਕੀਤੀ ਜਾਂਦੀ ਹੈ ਕਿ ਸੂਬਾ ਸਰਕਾਰ ਯਾਨੀ ਕਿ ਪੰਜਾਬ ਸਰਕਾਰ ਦੇ ਵੱਲੋਂ ਨੌਜਵਾਨਾਂ ਨੂੰ ਰੋਜ਼ਗਾਰ ਦਿੱਤਾ ਜਾ ਰਿਹਾ ਹੈ, ਪਰ ਉੱਥੇ ਹੀ ਦੂਜੇ ਪਾਸੇ ਰੋਜ਼ਗਾਰ ਨਾ ਮਿਲਣ ਦੀ ਕਾਰਨ ਇੱਕ ਨੌਜਵਾਨ ਦੇ ਵੱਲੋਂ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਜਾਂਦੀ ਹੈ। ਦਰਅਸਲ ਇਹ ਮਾਮਲਾ ਬਰਨਾਲਾ ਦੇ ਵਿਧਾਨ ਸਭਾ ਹਲਕਾ ਮਹਿਲ ਕਲਾਂ ਦੇ ਪਿੰਡ ਹਮੀਦੀ ਤੋਂ ਸਾਹਮਣੇ ਆਉਂਦਾ ਹੈ, ਜਿੱਥੇ ਕਿ 21 ਸਾਲ ਦਾ ਨੌਜਵਾਨ ਉਸ ਦੀ ਮੌਤ ਹੋ ਜਾਂਦੀ ਹੈ। ਮੌਤ ਦੇ ਕਾਰਨ ਨੌਕਰੀ ਨਾ ਮਿਲਣਾ, ਨੌਕਰੀ ਨਾ ਮਿਲਣ ਕਾਰਨ ਮਾਨਸਿਕ ਤੌਰ ਤੇ ਨੌਜਵਾਨ ਪਰੇਸ਼ਾਨ ਰਹਿੰਦਾ ਸੀ ਤੇ ਇਸੇ ਵਜ੍ਹਾ ਨਾਲ ਉਸਨੇ ਗਲਤ ਦਵਾਈ ਲੈਣਾ ਉਹਦਾ ਫਿਲਹਾਲ ਮੌਤ ਦਾ ਕਾਰਨ ਦੱਸਿਆ ਜਾ ਰਿਹਾ ਹੈ। 21 ਸਾਲ ਦਾ ਹੈ ਦਵਿੰਦਰ ਸਿੰਘ, ਜੋ ਕਿ ਇੱਕ ਬੇਹੱਦ ਹੀ ਗਰੀਬ ਪਰਿਵਾਰ ਦੇ ਨਾਲ ਸੰਬੰਧ ਰੱਖਦਾ ਹੈ, ਜੋ ਆਪਣੇ ਮਾਪਿਆਂ ਤੇ ਛੋਟੇ ਭਰਾ ਦੇ ਸੁਪਨਿਆਂ ਨੂੰ ਸਾਕਾਰ ਕਰਨ ਦੇ ਲਈ ਦਿਨ ਰਾਤ ਮਿਹਨਤ ਮਜ਼ਦੂਰੀ ਕਰਨ ਦੇ ਨਾਲ ਨਾਲ 12ਵੀਂ ਕਲਾਸ ਤੋਂ ਬਾਅਦ ਗ੍ਰੈਜੂਏਸ਼ਨ ਵਿੱਚ ਵੀ ਪੜ੍ਹ ਰਿਹਾ ਸੀ। ਪਰ 12ਵੀਂ ਕਲਾਸ ਪੜ੍ਹਨ ਤੋਂ ਬਾਅਦ ਫੌਜ ਤੇ ਪੰਜਾਬ ਸਰਕਾਰ ਦੇ ਵੱਖੋ ਵੱਖਰੇ ਨੌਕਰੀਆਂ ਦੇ ਲਈ ਅਪਲਾਈ ਵੀ ਕਰ ਰਿਹਾ ਸੀ। ਖੇਡ ਗਰਾਊਂਡ ਵਿੱਚ ਵੀ ਸਰੀਰਕ ਪੱਖੋਂ ਆਪਦੀ ਤਿਆਰੀ ਕਰ ਰਿਹਾ ਸੀ। ਪਿਛਲੇ ਕਈ ਸਾਲਾਂ ਤੋਂ ਫੌਜ ਭਰਤੀ ਅਤੇ ਨੌਕਰੀ ਦੀ ਤਲਾਸ਼ ਕਰ ਰਿਹਾ ਸੀ, ਪਰ ਜਦੋਂ ਉਹ ਨਿਰਾਸ਼ ਹੋ ਜਾਂਦਾ ਹੈ ਤਾਂ ਆਖਿਰਕਾਰ ਉਸਦਾ ਮਨ, ਉਸਦੀ ਹਿੰਮਤ ਟੁੱਟ ਜਾਂਦੀ ਹੈ, ਜਿੱਥੇ ਕਿ ਦਵਾਈ ਲੈ ਲਈ ਜਾਂਦੀ ਹੈ। ਪਰੇਸ਼ਾਨ ਚੱਲ ਰਿਹਾ ਸੀ, ਦੱਸਿਆ ਜਾਂਦਾ ਹੈ ਕਿ ਮਾਨਸਿਕ ਤੌਰ ਤੇ ਕਾਫੀ ਪਰੇਸ਼ਾਨ ਚੱਲ ਰਿਹਾ ਸੀ, ਇਸੇ ਵਜ੍ਹਾ ਨਾਲ ਉਸਨੇ ਦਵਾਈ ਲਈ ਤੇ ਦਵਾਈ ਫਿਲਹਾਲ ਦੱਸਿਆ ਜਾ ਰਿਹਾ ਕਿ ਗਲਤ ਦਵਾਈ ਲੈਣ ਦੇ ਕਾਰਨ ਉਸਦੀ ਜਾਨ ਚਲੀ ਗਈ ਹੈ। ਫਿਲਹਾਲ ਜਦੋਂ ਉਸਦੀ ਹਾਲਤ ਜ਼ਿਆਦਾ ਵਿਗੜਦੀ ਹੈ ਦਵਾਈ ਖਾਣ ਤੋਂ ਬਾਅਦ, ਤਾਂ ਉਸ ਨੂੰ ਤੁਰੰਤ ਹਸਪਤਾਲ ਲਿਜਾਇਆ ਗਿਆ, ਪ੍ਰਾਈਵੇਟ ਹਸਪਤਾਲ ਲਿਜਾਇਆ ਗਿਆ, ਪਰ ਉੱਥੇ ਇਲਾਜ ਦੌਰਾਨ ਉਸਦੀ ਮੌਤ ਹੋ ਗਈ। ਦੱਸਦੇ ਕਿ ਪੀੜਤ ਪਰਿਵਾਰ ਦੇ ਵੱਲੋਂ ਮੰਗ ਕੀਤੀ ਗਈ ਹੈ ਪੰਜਾਬ ਸਰਕਾਰ ਤੋਂ ਕਿ ਉਹਨਾਂ ਦੀ ਆਰਥਿਕ ਸਹਾਇਤਾ ਕੀਤੀ ਜਾਵੇ, ਕਿਉਂਕਿ ਘਰ ਦੇ ਵਿੱਚ ਪਹਿਲਾਂ ਹੀ ਜੋ ਮਾਹੌਲ ਹੈ ਉਹ ਕਾਫੀ ਗਰੀਬੀ ਹੈ। ਪਰਿਵਾਰ ਬੜੀ ਮੁਸ਼ਕਲ ਨਾਲ ਆਪਣਾ ਗੁਜ਼ਾਰਾ ਕਰ ਰਿਹਾ ਸੀ। ਨੌਜਵਾਨ ਉਹਨਾਂ ਦਾ ਜਵਾਨ ਪੁੱਤ 21 ਸਾਲ ਦਾ ਪੁੱਤ ਸੀ, ਜੋ ਕਿ ਇਸ ਦੁਨੀਆ ਨੂੰ ਹੁਣ ਅਲਵਿਦਾ ਕਹਿ ਚੁੱਕਿਆ ਹੈ। ਹਾਲਾਂਕਿ ਪੁਲਿਸ ਦਾ ਕਹਿਣਾ ਹੈ ਕਿ ਜਾਂਚ ਕੀਤੀ ਜਾਵੇਗੀ ਕਿ ਆਖਿਰ ਮੌਤ ਦਾ ਅਸਲ ਕਾਰਨ ਕੀ ਹੈ, ਕਿਉਂਕਿ ਪਰਿਵਾਰਕ ਮੈਂਬਰਾਂ ਵੱਲੋਂ ਤਾਂ ਇਹ ਕਿਹਾ ਗਿਆ ਕਿ ਗਲਤ ਦਵਾਈ ਲੈਣ ਕਾਰਨ ਹੋਇਆ। ਹੁਣ ਅਸਲ ਵਜ੍ਹਾ ਕੀ ਹੈ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ, ਪਰ ਫਿਲਹਾਲ ਪੀੜਤ ਪਰਿਵਾਰ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਗਈ ਤੇ ਕਿਹਾ ਗਿਆ ਕਿ ਉਹਨਾਂ ਦੀ ਆਰਥਿਕ ਸਹਾਇਤਾ ਹੁਣ ਕੀਤੀ ਜਾਵੇ।
ਦਲਵਾਰਾ ਸਿੰਘ ਜੀ। ਇਹ ਜੀ ਸਾਡਾ ਬਹੁਤ ਹੀ ਹੋਣਹਾਰ ਬੱਚਾ ਸੀ ਦਲਵਿੰਦਰ ਸਿੰਘ, ਉਮਰ ਤਕਰੀਬਨ 21 ਕੁ ਸਾਲ। ਪਲੱਸ 2 ਕਰਨ ਤੋਂ ਬਾਅਦ ਇਹ ਅੱਗੇ ਦੀ ਪੜ੍ਹਾਈ ਜਾਰੀ ਰੱਖੀ ਇਹਨੇ, ਨਾਲ ਭਰਤੀਆਂ ਵਗੈਰਾ ਸਭ ਦੇਖਦਾ ਸੀ। ਸੁਬਾਹ ਸ਼ਾਮ ਇਹ ਗਰਾਊਂਡ ਵਿੱਚ ਜਾਂਦਾ ਸੀ ਅਤੇ ਥੋੜ੍ਹਾ ਜਿਹਾ ਇਹਦਾ ਕੱਦ ਘਟਦਾ ਸੀ, ਉਹਦੇ ਨਾਲ ਇਹਦੀ ਦਵਾਈ ਵੀ ਚੱਲਦੀ ਸੀ। ਬਾਕੀ ਜਿਹੜੇ ਇਹਦੇ ਦੂਸਰੇ ਸਾਥੀ ਤੇ ਉਹ ਭਰਤੀ ਵਗੈਰਾ ਹੋ ਗਏ ਤੇ ਉਸ ਤੋਂ ਬਾਅਦ ਇਹ ਮਾਨਸਿਕ ਤੌਰ 'ਤੇ ਥੋੜ੍ਹਾ ਜਿਹਾ ਚੁੱਪ ਰਹਿੰਦਾ ਸੀ।
ਤੇ ਇਹਦੇ ਮਾਤਾ ਪਿਤਾ ਅਤੀ ਗਰੀਬ ਨੇ, ਜੋ ਕਿ ਖੇਤ ਮਜ਼ਦੂਰ ਨੇ। ਇਹ ਬੱਚਾ ਵੀ ਐਤਵਾਰ ਜਾਂ ਜਿੱਦੇ ਛੁੱਟੀ ਤੀ ਉਦੋਂ ਦਿਹਾੜੀ ਜਾਂਦਾ ਤੀ, ਆਪਣੀ ਪੜ੍ਹਾਈ ਵੀ ਚਾਲੂ ਰੱਖਦਾ ਤੀ। ਤੇ 8 ਤਰੀਕ ਨੂੰ ਇਸ ਨੇ ਕੋਈ ਭੁਲੇਖੇ ਨਾਲ ਦਵਾਈ ਪੀਤੀ ਗਈ ਤੇ ਸ਼ਾਮ ਨੂੰ ਇਹਦੀ ਡੀਐਮਸੀ ਬਰਨਾਲਾ ਵਿਖੇ ਮੌਤ ਹੋ ਗਈ। ਇਹ ਨਾ ਲਗਾਤਾਰ ਹੀ ਭਰਤੀਆਂ ਦੇਖਦਾ ਹੁੰਦਾ ਸੀ। ਹੁਣ ਵੀ ਇਹਦੀ ਆ 20 ਤਰੀਕ ਦੀ ਭਰਤੀ ਤੀ, ਉਹਦੀ ਤਿਆਰੀ ਵੀ ਕਰਦਾ ਸੀ ਤੇ ਪਰੇਸ਼ਾਨ ਵੀ ਤੀ, ਥੋੜ੍ਹਾ ਜਿਹਾ ਬੇਚੈਨ ਵੀ ਰਹਿੰਦਾ ਸੀ। ਤੇ ਅਸੀਂ ਤਾਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਗਰੀਬ ਪਰਿਵਾਰ ਆ ਜੀ, ਤੇ ਵੱਧ ਤੋਂ ਵੱਧ ਇਹਨਾਂ ਦੀ ਮਦਦ ਕੀਤੀ ਜਾਵੇ। ਇਹਦੇ ਮਾਤਾ ਪਿਤਾ ਜੀ ਖੇਤ ਮਜ਼ਦੂਰ ਨੇ, ਦਿਹਾੜੀ ਜੋਤਾ ਕਰਦੇ ਨੇ ਉਹ।
ਇਹ ਮੁੰਡਾ ਨਾ ਭਰਤੀਆਂ ਭੁਰਤੀਆਂ ਦੇਖਦਾ ਸੀਗਾ। ਇਹਦੇ ਨਾਲ ਦੇ ਤਕਰੀਬਨ ਸਾਰੇ ਮੁੰਡੇ ਜਵਾਬ ਵਿਅਕਤੀ ਸੀ, ਭਰਤੀ ਹੋ ਗਏ ਸੀਗੇ। ਉਹਦੇ ਕੋਈ ਟੈਨਸ਼ਨ ਦੀ ਦਵਾਈ ਚੱਲਦੀ ਸੀ, ਟੈਨਸ਼ਨ 'ਚ ਆ ਗਿਆ ਸੀ। ਦਵਾਈ ਚੱਲਦੀ ਸੀ ਘਰੇ ਪਈ, ਕੋਈ ਐਕਸਪਾਇਰੀ ਡੇਟ ਦੀ ਆਪਦੇ ਦਵਾਈ ਦੇ ਭੁਲੇਖੇ ਠੀਕ ਹੈ ਸੀ। ਉਹਦੇ ਕਰਕੇ ਇਹਨੂੰ ਉਲਟੀਆਂ ਜਿਹੀਆਂ ਆਉਣ ਲੱਗ ਗਈਆਂ। ਇਹਨਾਂ ਨੇ ਫਰੀਦਕੋਟ ਜਮ੍ਹਾਂ ਕਰਵਾਤਾ। ਫਰੀਦਕੋਟ ਤੋਂ ਉੱਥੇ ਇਲਾਜ ਲਈ ਫਿਰ ਇਹ ਲੈ ਗਏ ਆਪਣੇ ਡੀਐਮਸੀ ਹਸਪਤਾਲ। ਉੱਥੋਂ 8 ਤਰੀਕ ਨੂੰ ਡੀਐਮਸੀ ਬਰਨਾਲਾ ਲਿਆਏ। ਉੱਥੇ ਸ਼ਾਮੀ ਕੱਲ੍ਹ ਇਹਨਾਂ ਦੀ ਡੈਥ ਹੋ ਗਈ। ਤੇ ਇਹਦੇ ਲੜਕੇ ਦੇ ਦਲਵਿੰਦਰ ਸਿੰਘ ਦੇ ਪਿਤਾ ਗੁਰਮੀਤ ਸਿੰਘ ਦੇ ਬਿਆਨ ਤੇ 174 ਜਾਂ 194 ਬੀਐਨਐਸ 302 ਦੀ ਕਾਰਵਾਈ ਅਮਲ 'ਚ ਲਿਆਂਦੀ ਗਈ।
ਕਿੰਨੀ ਉਮਰ ਸੀ ਸਰ ਇਹ?
ਇਹਦੀ ਕਰੀਬ ਉਮਰ 22 ਕੁ ਸਾਲ ਸੀ।
ਕੀ ਕੰਮ ਕਰਦੇ ਕਿ ਪੜ੍ਹਾਈ ਕਰਦੇ ਸੀ ਸਰ ਇਹ?
ਨਹੀਂ, ਪੜ੍ਹ ਕੇ ਹਟਿਆ ਜੀ, ਬਸ ਭਰਤੀਆਂ ਦਾ ਜ਼ੋਰ ਦੇਖ ਰਿਹਾ ਸੀ। ਬਸ ਪੁਰਾਣੀ 174 ਆਈਪੀਸੀ, ਨਵੀਂ ਜਿਹੜੀਆਂ ਧਾਰਾ ਆਈਆਂ ਬੀਐਨਐਸ ਦੇ 194, ਬੀਐਨਐਸ 302 ਆ।
ਪੋਸਟਮਾਰਟਮ ਕਰਾ ਦਿੱਤਾ ਗਿਆ ਜੀ ਫਿਰ?
ਬਸ ਪੋਸਟਮਾਰਟਮ ਦੀ ਤਿਆਰੀ ਹੈ, ਡਾਕਟਰ ਸਾਹਿਬ ਆ ਰਹੇ ਨੇ। ਬਸ ਪੋਸਟਮਾਰਟਮ ਕਰਾ ਕੇ ਇਹਨਾਂ ਦੇ ਲਾਸ਼ ਵਾਰਸਾਂ ਦੇ ਹਵਾਲੇ ਕਰ ਦਾਂਗੇ।